ਮਿਲਾਵਟਖੋਰੀ ਅੱਜ ਦੇ ਜ਼ਮਾਨੇ ਵਿੱਚ ਇਹਦੇ ਲਈ ਅਵੇਅਰਨੈਸ ਲਿਆਉਣੀ ਸਾਡਾ ਸਾਰਿਆਂ ਦਾ ਫਰਜ਼ ਹੈ। ਇਹ ਇੱਕ ਵਾਰ ਫੁਟਿੰਗ ਨੀਡ ਲੜਾਈ ਹੈ ਜੋ ਹਰ ਗਲੀ ਮੁਹੱਲੇ ਵਿੱਚ ਇਹਦੇ ਬਾਰੇ ਅਵੇਅਰਨੈਸ ਜਾਣੀ ਬਹੁਤ ਜ਼ਰੂਰੀ ਹੈ। ਅੱਜ ਬਹੁਤ ਸਾਰੀਆਂ ਚੀਜ਼ਾਂ ਜਿਨ੍ਹਾਂ ਵਿੱਚ ਮਿਲਾਵਟ ਹੈ, ਖਾਸ ਕਰਕੇ ਰਸੋਈ ਦੇ ਵਿੱਚ, ਜਿਹਦੇ ਕਰਕੇ ਢੇਰ ਸਾਰਾ ਪੈਸਾ ਜਿਹੜਾ ਸਾਡਾ ਉਹ ਡਾਕਟਰ ਦੀ ਜੇਬਾਂ 'ਚ ਜਾਂਦਾ ਔਰ ਸਾਡੀ ਮਾਨਸਿਕ ਔਰ ਸਰੀਰਕ ਜੋ ਹੈਲਥ ਹੈ, ਉਹਦੇ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਪੈਦਾ ਹੁੰਦੀਆਂ। ਸਾਡੀਆਂ ਕਿਡਨੀ, ਫੇਫੜੇ, ਲੰਗਸ, ਜੋ ਕੁਛ ਵੀ ਹੈ, ਸਰੀਰ ਦਾ ਕੋਈ ਵੀ ਅੰਗ, ਮਿਲਾਵਟ ਦੀ ਚੀਜ਼ ਹਰ ਸਰੀਰ ਦੇ ਅੰਗ ਦੇ ਉੱਪਰ ਬੁਰਾ ਪ੍ਰਭਾਵ ਪਾ ਰਹੀ ਆ ਔਰ ਇਸ ਕਰਕੇ ਸਾਨੂੰ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਇਸ ਮਿਲਾਵਟਖੋਰੀ ਦੇ ਵਿਰੁੱਧ ਤਕੜੇ ਹੋ ਕੇ ਜਾਗੀਏ। ਜੰਗਲ ਨੂੰ ਅੱਗ ਲੱਗੀ ਹੈ, ਲੇਕਿਨ ਜਿਹੜਾ ਚਿੜੀ ਦਾ ਕਿਰਦਾਰ ਹੈ, ਉਹ ਸਾਨੂੰ ਨਿਭਾਉਣ ਤੋਂ ਪਿੱਛੇ ਨਹੀਂ ਹਟਣਾ ਚਾਹੀਦਾ। ਪਰਮਾਤਮਾ ਨੇ ਸਾਨੂੰ ਮਨੁੱਖਾ ਜਨਮ ਦਿੱਤਾ ਹੈ। 84 ਲੱਖ ਜੂਨਾਂ ਦੇ ਵਿੱਚੋਂ ਸਾਨੂੰ ਪਰਮਾਤਮਾ ਨੇ ਸੱਪ ਨਹੀਂ ਬਣਾਇਆ, ਕੀੜੀ ਨਹੀਂ ਬਣਾਇਆ, ਕੋਈ ਮਸਲ ਜਾਂਦਾ, ਕੋਈ ਕੁੱਟ ਜਾਂਦਾ, ਮਾਰ ਜਾਂਦਾ। ਸਾਨੂੰ ਅਗਰ ਮਨੁੱਖਾ ਜਨਮ ਦਿੱਤਾ ਹੈ ਤੇ ਅਸੀਂ ਆਪਣੀ ਅਕਲ ਦੀ ਬੌਕਰ ਨਾਲ ਸਮਾਜ ਦੀ ਹਿੱਕ ਉੱਪਰ ਘੱਟੋ ਘੱਟ ਮਿਲਾਵਟਖੋਰੀ ਦਾ ਜਿਹੜਾ ਗੰਦ ਹੈ, ਉਹਦੀ ਸਫਾਈ ਕਰ ਸਕੀਏ। ਅੱਜ ਮੈਂ ਖਾਸ ਕਰਕੇ ਆਪਣੇ ਚੈਨਲ ਦੇ ਰਾਹੀਂ ਬੇਨਤੀ ਕਰੂੰਗਾ ਪੰਜਾਬ ਸਰਕਾਰ ਨੂੰ ਕਿ ਖਾਸ ਕਰਕੇ ਜਿਹੜੇ ਸਾਡੇ ਯੂਪੀ, ਬਿਹਾਰ ਜਾਂ ਸਾਡੇ ਲੋਕ ਨੇ, ਭਈਏ ਆ ਕੇ ਸਬਜ਼ੀਆਂ ਲਾਉਂਦੇ ਨੇ, ਉਹ ਨੋ ਡਾਊਟ ਉਹਨਾਂ ਨੇ ਬਹੁਤ ਵੱਡਾ ਠੇਕਾ ਲਿਆ ਹੈ, ਬੜਾ ਅੱਛਾ ਕੰਮ ਕਰਦੇ ਹਨ, ਉਹਨਾਂ ਨੂੰ ਸਲੂਟ ਵੀ ਹੈ। ਪਰ ਉਹਨਾਂ ਲੋਕਾਂ ਨੂੰ ਜਦੋਂ ਸਬਜ਼ੀਆਂ ਦੇ ਉੱਪਰ ਜਿਹੜੀ ਸਪਰੇਅ ਹੁੰਦੀ ਹੈ, ਉਹਦੀ ਟ੍ਰੇਨਿੰਗ ਦਿੱਤੀ ਜਾਵੇ। ਅਗਰ ਫੱਟੇ ਚੱਕ ਸਪਰੇਅ ਆਪਾਂ ਕਰਦੇ, ਜਿਹੜੀ ਸਬਜ਼ੀ 15-20 ਦਿਨ ਦੇ ਵਿੱਚ ਪੈਦਾ ਹੋਣੀ ਹੈ, ਉਹ ਸਬਜ਼ੀ 2 ਦਿਨ ਦੇ ਵਿੱਚ ਪੈਦਾ ਹੋ ਕੇ ਉਹਦੇ ਵਿੱਚ ਸਪਰੇਅ ਕਰਕੇ market 'ਚ ਲਿਆਂਦੀ ਜਾਵੇ, ਜਾਂ ਜਿਹੜੇ ਪੁੱਠੇ ਸਿੱਧੇ ਕੰਮ ਨੇ, ਪੁੱਠੇ ਸਿੱਧੇ ਫਾਰਮੂਲੇ ਨੇ, ਜਿਨ੍ਹਾਂ ਰਾਹੀਂ ਸਬਜ਼ੀਆਂ ਜਿਹੜੀਆਂ ਕੱਦੂ ਹੈ, ਬੈਂਗਣ ਹੈ, ਨੀਲਾ ਥੋਥਾ ਰੱਖ ਦਿਓ, ਕਿੱਡੀ ਕਿੱਡੀ ਵੱਡਾ ਨੀਲ ਹੋ ਜਾਊਗਾ ਬੈਂਗਣ। ਔਰ ਉਸ ਜਿਹੜੇ ਸ਼ਾਈਨਿੰਗ ਬੈਂਗਣ ਨੇ, ਉਹ ਬਹੁਤ ਸਾਰੇ market ਵਿੱਚ ਜ਼ਹਿਰ ਆ ਰਿਹਾ, ਜਿਹਦੇ ਨਾਲ ਆਪਾਂ ਖਾਂਦੇ ਹਾਂ। ਕੱਦੂਆਂ ਦੀ ਵੱਲ ਉੱਪਰ ਜਿਹੜੇ ਪਸ਼ੂਆਂ ਨੂੰ ਪਸਮਾਉਣ ਵਾਲੇ ਟੀਕੇ ਆ, ਉਹ ਸੁਣਨ ਵਿੱਚ ਆਇਆ, ਉਹ ਲਗਾਇਆ ਜਾਂਦਾ, ਜਿਹੜੇ 15 ਦਿਨਾਂ 'ਚ ਕੱਦੂ ਵੱਡਾ ਹੋਣਾ ਹੈ ਔਰ 3-4 ਦਿਨ 'ਚ ਕੱਦੂ ਵੱਡਾ ਹੋ ਕੇ ਔਰ ਉਹ ਜਿਹੜਾ ਜ਼ਹਿਰ, ਐਡਾ ਵੱਡਾ ਸਬਜ਼ੀ ਜਿਹੜੀ 15 ਦਿਨਾਂ 'ਚ ਨੈਚੁਰਲ ਫੂਡ ਨੇ ਬਣਨਾ, ਉਹ ਅਗਰ 2 ਦਿਨਾਂ 'ਚ ਤਿਆਰ ਹੋ ਜਾਏ ਤੇ ਅੰਦਰ ਜਾ ਕੇ ਦੇਖੋ, ਉਹ ਜਿਹੜੇ ਟੀਕੇ ਹੈ ਜਿਹੜੇ ਪਸ਼ੂਆਂ ਨੂੰ ਪਸਮਾਉਣ ਵਾਲੇ ਵੱਲਾਂ ਨੂੰ ਲਾਏ ਜਾਂਦੇ, ਸਬਜ਼ੀਆਂ ਨੂੰ ਲਾਏ ਜਾਂਦੇ ਨੇ, ਤੇ ਸਾਡੇ ਬਾਡੀ ਆਰਗਨ, ਸਾਡੇ ਬੱਚੇ ਨੇ, ਸਾਡੇ ਨੌਜਵਾਨ ਨੇ, ਸਾਡੇ ਬਜ਼ੁਰਗ ਨੇ, ਸਾਡੇ ਯੰਗ ਬਲੱਡ ਨੇ, ਤੇ ਉਹਨਾਂ ਲੋਕਾਂ ਦੀ ਸਿਹਤ ਨਾਲ ਅਸੀਂ ਖਿਲਵਾੜ ਕੀ ਕਰ ਰਹੇ ਹਾਂ? ਚਲੋ, ਬਾਕੀ ਤਾਂ ਅਸੀਂ ਗੱਲਾਂ ਮੰਨ ਰਹੇ ਹਾਂ, ਸਿਸਟਮ ਹੌਲੀ ਹੌਲੀ ਸੁਧਾਰ ਲਿਆ ਰਿਹਾ, ਪਰ ਮਿਲਾਵਟਖੋਰੀ ਦੇ ਵਿੱਚ ਅਸੀਂ ਪੰਜਾਬ ਸਰਕਾਰ, ਭਾਰਤ ਸਰਕਾਰ ਨੂੰ ਆਪਣੀ PAAWA ਵੱਲੋਂ ਪੁਰਜ਼ੋਰ ਬੇਨਤੀ ਕਰਦੇ ਹਾਂ ਕਿ ਜ਼ਰੂਰ ਇੱਧਰ ਧਿਆਨ ਦਿੱਤਾ ਜਾਵੇ। ਸਾਡੀ PAAWA ਵਿੱਚ ਪੜ੍ਹੇ ਲਿਖੇ ਲੋਕ, IAS ਅਫਸਰ, ਜੱਜ ਰਿਟਾਇਰ, ਬਹੁਤ ਬਹੁਤ ਵੱਡੇ ਅਫਸਰ ਆ ਗਏ ਹਨ ਔਰ ਸਾਨੂੰ ਘਬਰਾਉਣਾ ਨਹੀਂ ਚਾਹੀਦਾ। ਅਸੀਂ ਇਹ ਨਹੀਂ ਸੋਚਣਾ ਕਿ ਭਗਤ ਸਿੰਘ ਕਿਸੇ ਹੋਰ ਘਰ ਵਿੱਚ ਜੰਮੇ। ਸਾਨੂੰ ਸਕੂਲਾਂ ਵਿੱਚ, ਕਾਲਜਾਂ ਵਿੱਚ ਜਾ ਕੇ ਅਸੀਂ ਇਹ ਮੂਵਮੈਂਟ ਸ਼ੁਰੂ ਕਰਾਂਗੇ ਤਾਂ ਕਿ ਬੱਚਿਆਂ ਨੂੰ ਇਸ ਮੂਵਮੈਂਟ ਬਾਰੇ ਦੱਸਿਆ ਜਾਵੇ ਔਰ ਆਪਣੇ ਨੈਚੁਰਲ ਵੇ ਦੇ ਨਾਲ ਜੋ ਸਾਡਾ ਪਾਵਾ ਵੀਡੀਓ ਬਣਾ ਰਿਹਾ ਹੈ, ਉਹ ਜਿਹੜੀ ਆਪਣੇ ਘਰ ਦੇ ਵਿੱਚ ਜਿੰਨੀਆਂ ਖਾਣ ਪੀਣ ਵਾਲੀਆਂ ਪਦਾਰਥਾਂ ਨੇ, ਉਹਨਾਂ ਤੇ ਕੋਈ ਮੁੱਲ ਨਹੀਂ ਲੱਗਦਾ। ਵਿਦਆਊਟ ਐਨੀ ਕਾਸਟ ਅਸੀਂ ਆਪਣਾ ਦੁੱਧ ਹੈ, ਦਹੀਂ ਹੈ, ਪਨੀਰ ਹੈ, ਛੋਟੇ ਛੋਟੇ ਕਦਮਾਂ ਨਾਲ ਆਪਾਂ ਜਾਗਰਤੀ ਲਿਆਈਏ। ਇਹ ਜਿਹੜੀ ਜਾਗਰਤੀ ਹੈ, ਸਿਰਫ ਆਪਣੇ ਤੱਕ ਸੀਮਿਤ ਨਾ ਰੱਖੀਏ, ਘੱਟੋ ਘੱਟ ਆਪਣੇ ਜਿੰਨੇ ਵੀ ਨੀਅਰ ਐਂਡ ਡੀਅਰ ਫਰੈਂਡ ਨੇ, ਰਿਸ਼ਤੇਦਾਰ ਨੇ, ਗਲੀ ਮੁਹੱਲਿਆਂ ਵਿੱਚ ਔਰ ਸਕੂਲਾਂ ਕਾਲਜਾਂ ਵਿੱਚ ਇਹ ਅਵੇਅਰਨੈਸ ਲਿਆਈਏ। Thank you very much. ਆਪਾਂ ਸਾਰਿਆਂ ਰਲ ਮਿਲ ਕੇ ਜੀ, ਮੈਂ ਇੱਥੇ ਆਪਣੇ ਜਿੰਨੇ ਵੀ ਸਾਡੇ ਲੋਕ ਇਹ ਚੈਨਲ ਦੇਖ ਰਹੇ ਨੇ, ਮੈਂ ਮੈਕਸਿਮਮ ਕਹੂੰਗਾ ਕਿ ਇਸ ਚੈਨਲ ਨੂੰ ਮੈਕਸਿਮਮ ਫੈਲਾਇਆ ਜਾਵੇ। ਜਿੰਨੇ ਵੀ ਲੋਕ ਇਹ ਜਿਹੜੀ ਇਹਦੇ ਵਿੱਚ ਅਵੇਅਰਨੈਸ ਲਿਆਂਦੀ ਜਾ ਰਹੀ ਹੈ, ਬਿਲਕੁਲ ਨੋ ਐਨੀ ਕਾਸਟ, ਅਸੀਂ ਕੋਈ ਪੈਸਾ ਨਹੀਂ ਲੈ ਰਹੇ ਕਿਸੇ ਤੋਂ, ਅਸੀਂ ਆਪਣੇ ਬਲਬੂਤੇ ਕੰਮ ਕਰ ਰਹੇ ਹਾਂ। ਸਾਡੀ ਪਾਵਾ ਦੇ ਨਾਲ ਤੁਸੀਂ ਜੁੜੋ ਔਰ ਇਹ ਜਿਹੜੇ ਵੀਡੀਓ ਮੈਸੇਜ ਨੇ, ਇਹ ਡੋਰ ਟੂ ਡੋਰ ਹਰ ਘਰ ਦੇ ਵਿੱਚ ਜਾਵੇ ਤਾਂ ਕਿ ਘੱਟੋ ਘੱਟ ਜਿਹੜੀ ਇੱਕ ਚੰਗੀ ਸਿਹਤ ਹੈ, ਉਹਦਾ ਰਾਜ, ਉਹਦਾ ਆਨੰਦ ਸਾਡੇ ਬਜ਼ੁਰਗ, ਸਾਡੇ ਬੱਚੇ, ਆਪਾਂ ਸਾਰੇ ਰਲ ਮਿਲ ਕੇ ਮਾਣ ਸਕੀਏ। ਤੁਸੀਂ ਜਿਹੜਾ ਪਾਵਾ ਚੈਨਲ ਹੈ YouTube, ਉਹਨੂੰ ਮੈਕਸਿਮਮ ਖੁਦ ਵੀ ਦੇਖੋ ਔਰ ਘੱਟੋ ਘੱਟ ਬਹੁਤ ਸਾਰੇ ਲੋਕਾਂ ਨੂੰ, 50 ਲੋਕਾਂ ਤੱਕ ਵੀ ਇੱਕ ਬੰਦਾ ਅਗਰ ਇਸ ਚੈਨਲ ਨੂੰ ਕਰੂਗਾ ਤੇ ਮੈਂ ਸਮਝੂਗਾ ਪਰਮਾਤਮਾ ਨੂੰ ਮੱਥਾ ਟੇਕਿਆ। ਕਿੰਨੇ ਲੋਕਾਂ ਦੀਆਂ ਸਾਨੂੰ ਅਸੀਸਾਂ ਆਉਣਗੀਆਂ ਜਿਨ੍ਹਾਂ ਨੂੰ ਅਸੀਂ ਚੰਗੀ ਸਿਹਤ, ਤੰਦਰੁਸਤੀ ਬਾਰੇ ਛੋਟੇ ਛੋਟੇ ਫਾਰਮੂਲਿਆਂ ਰਾਹੀਂ, ਜਿਨ੍ਹਾਂ ਦਾ ਕੋਈ ਕਾਸਟ ਨਹੀਂ, ਅਸੀਂ ਉਹਨਾਂ ਨੂੰ ਅਵੇਅਰ ਕਰ ਸਕਾਂਗੇ ਤੇ ਇਹ ਪਰਮਾਤਮਾ ਦੀ ਦਰਗਾਹ ਵਿੱਚ ਮੱਥਾ ਟੇਕਿਆ ਗਿਆ ਹੈ। ਸੋ ਪਾਵਾ ਚੈਨਲ YouTube ਨੂੰ ਦੇਖਣਾ ਨਾ ਭੁੱਲੋ। ਤੁਸੀਂ ਆਪਣਾ ਵੀ ਭਲਾ ਕਰੋ ਔਰ ਦੂਜਿਆਂ ਦਾ ਵੀ ਭਲਾ ਕਰੋ। ਜਿੱਥੇ ਹੋਵੇ ਸਫਾਈ, ਉੱਥੇ ਵਸੇ ਖੁਦਾਈ। ਜੇ ਤੁਹਾਡੀ ਤੰਦਰੁਸਤੀ ਸਾਡੇ ਕੋਲ ਹੈ ਤਾਂ ਸਾਨੂੰ ਜਿਹੜੇ ਦਵਾਈਆਂ ਤੋਂ ਅਸੀਂ ਪਰਹੇਜ਼ ਕਰ ਸਕਦੇ ਹਾਂ। ਬਹੁਤ ਸਾਰਾ ਪੈਸਾ ਜੋ ਡਾਕਟਰਾਂ ਦੀ ਜੇਬ ਵਿੱਚ ਸਾਡੀ ਅਨਅਵੇਅਰਨੈਸ ਕਰਕੇ, ਨਾ ਜਾਗਰਤੀ ਕਰਕੇ ਡਾਕਟਰਾਂ ਦੀ ਜੇਬ ਵਿੱਚ ਪੈਸਾ ਜਾ ਰਿਹਾ, ਸਾਡੇ ਅੰਦਰ ਹੀ ਇੱਕ ਡਾਕਟਰ ਬੈਠਾ। ਇਹ ਜਾਣਕਾਰੀ ਅਗਰ ਆਪਾਂ ਇਹਨੂੰ ਐਪਲੀਕੇਬਲ ਕਰਾਂਗੇ ਤੇ ਅਸੀਂ ਬਹੁਤ ਸਾਰਾ ਪੈਸਾ ਡਾਕਟਰਾਂ ਦੀ ਜੇਬ ਵਿੱਚ ਜਾਣ ਤੋਂ ਬਚਾ ਕੇ ਅਸੀਂ ਆਪਣੀ ਤੰਦਰੁਸਤੀ ਦਾ ਆਨੰਦ ਜਾਪਾਨ ਵਾਂਗੂ 108 ਸਾਲ ਜੀ ਕੇ ਆਨੰਦ ਮਾਣ ਸਕਦੇ ਹਾਂ। Thank. ਕਿਰਦਾਰ ਤੋਂ ਪਿੱਛੇ ਨਹੀਂ ਹਟਣਾ ਚਾਹੀਦਾ। ਪਰਮਾਤਮਾ ਨੇ ਮੈਂ ਉੱਥੇ ਲਿਆਉਂਗਾ। ਦੋ ਕਿਸਮ ਦਾ ਕਿਰਦਾਰ ਹੈ, ਦੁਨੀਆ ਉੱਤੇ ਆਏ ਆ ਅਸੀਂ। ਇਹ ਸੋਚਣਾ ਹੈ ਕਿ ਅਸੀਂ ਕਾਂ ਦਾ ਕਿਰਦਾਰ ਨਿਭਾਉਣਾ ਕਿ ਅਸੀਂ ਹੰਸ ਦਾ ਨਿਭਾਉਣਾ। ਜੇ ਹੰਸ ਦਾ ਨਿਭਾਉਣਾ ਤੇ ਮੈਂ ਇਹ ਸਲੂਟ ਸਮਝੂੰਗਾ ਗੁਰੂ ਗ੍ਰੰਥ ਸਾਹਿਬ ਜੀ, ਰਮਾਇਣ, ਗੀਤਾ, ਮਹਾਭਾਰਤ, ਬਾਈਬਲ, ਕੁਰਾਨ ਸ਼ਰੀਫ, ਸਾਡੀ ਇਹ ਭਗਤੀ ਹੋ ਜੂਗੀ ਅਗਰ ਆਪਾਂ ਮਿਲਾਵਟਖੋਰਾਂ ਨੂੰ ਨੱਥ ਪਾ ਲਵਾਂਗੇ।